ਗੜ੍ਹਸ਼ੰਕਰ, ਪੰਜਾਬ ਦੀ ਨੌਜਵਾਨ ਪੀੜ੍ਹੀ ਨੇ ਅੱਜ ਵਿਦੇਸ਼ਾਂ ਦੀ ਧਰਤੀ ਉੱਤੇ ਵੱਡੇ ਅਹੁਦਿਆਂ ਉੱਤੇ ਤਾਇਨਾਤ ਹੋ ਕੇ ਪੰਜਾਬ ਦਾ ਨਾਂ ਦੁਨੀਆ ਭਰ ਵਿੱਚ ਮਸ਼ਹੂਰ ਕੀਤਾ ਹੈ। ਅਜਿਹਾ ਹੀ ਇੱਕ ਹੋਰ ਨੌਜਵਾਨ ਗੜ੍ਹਸ਼ੰਕਰ ਦੇ ਬੀਹਤ ਖੇਤਰ ਦੇ ਪਿੰਡ ਕਾਲੇਵਾਲ ਦਾ 23 ਸਾਲਾ ਨੌਜਵਾਨ ਸ਼ਮਨੀਤ ਰਾਣਾ ਹੈ, ਜਿਹੜਾ ਕਿ ਅੱਜ ਕੈਨੇਡਾ ਦੀ ਧਰਤੀ ਤੇ ਯੂਥ ਸਰਵਿਸ ਆਫ਼ਿਸਰ ਵਜੋਂ ਤਾਇਨਾਤ ਹੋਇਆ ਹੈ, ਜਿਸ ਦੇ ਕਾਰਨ ਪੂਰੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਇਸ ਮੌਕੇ ਰਚਨਾ ਦੇਵੀ ਅਧਿਆਪਕ, ਰਾਣਾ ਬ੍ਰਿਜ ਸਿੰਘ, ਕਰਮੋ ਦੇਵੀ, ਪੁਰਸ਼ੋਤਮ ਸਿੰਘ, ਮਾਸਟਰ ਅਮਰੀਕ ਸਿੰਘ, ਡਾਕਟਰ ਜਸਵੀਰ ਸਿੰਘ ਆਦਿ ਹਾਜ਼ਰ ਸਨ। ਗੜ੍ਹਸ਼ੰਕਰ ਤੋਂ ਅਸ਼ਵਨੀ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਨੀਨਾ ਰਾਣਾ, ਵਾਈਫ ਆਫ ਰਜੇਸ਼ ਰਾਣਾ ਜੀ, ਤੇ ਮੇਰਾ ਬੇਟਾ ਸ਼ਮਨੀਤ ਤੇ ਉਹ 2019 ਚ ਕੈਨੇਡਾ ਪੜ੍ਹਨ ਵਾਸਤੇ ਗਿਆ ਸੀ ਤੇ ਮੈਂ ਬਹੁਤ ਮਾਣ ਮਹਿਸੂਸ ਕਰਦੀ ਕਿ ਉੱਥੇ ਜਾ ਕੇ ਉਹਨੇ ਵਧੀਆ ਮਿਹਨਤ ਕੀਤੀ, ਸਟੱਡੀ ਕੀਤੀ ਤੇ ਸਾਡੇ ਕਹਿਣੇ ਵਿੱਚ ਰਿਹਾ। ਮਿੰਟ ਮਿੰਟ ਦੀ ਅਪਡੇਟ ਸਾਨੂੰ ਮਿਲਦੀ ਰਹੀ। ਵਧੀਆ ਢੰਗ ਨਾਲ ਉੱਥੇ ਮਿਹਨਤ ਕਰਕੇ ਪਹਿਲਾਂ ਤਾਂ ਉਹ ਉੱਥੇ ਦੀ ਪੁਲਿਸ ਭਰਤੀ ਹੋ ਗਿਆ ਸੀਗਾ। ਫਿਰ ਟੈਸਟ ਦਿੱਤੇ ਉਹਨੇ ਲਗਾਤਾਰ, ਕੋਈ ਨਾ ਕੋਈ ਟੈਸਟ ਭਰਦਾ ਸੀਗਾ। ਇੱਕ ਵਾਰੀ ਉਹ ਇਹਦੇ ਵਿੱਚ ਵੀ ਹੋ ਗਿਆ ਸੀ, ਜਿਹੜੇ ਡਰਾਈਵਰ ਪੰਜਾਬ ਰੋਡ ਦੀ ਬੱਸਾਂ, ਮੰਨ ਲਓ ਕੈਨੇਡੀਅਨ ਬੱਸ ਚਲਾਉਣ ਦੇ, ਉਹਦੇ ਵਿੱਚ ਵੀ ਪਾਸ ਹੋ ਗਿਆ ਸੀ। ਫਿਰ ਉਹ ਤੋਂ ਬਾਅਦ ਹੁਣ ਉਹਨੇ ਯੂਥ ਸਰਵਿਸ ਆਫਿਸਰ, ਜਿਹੜੀ ਕੈਨੇਡਾ ਦੀ ਬਾਲ ਚਿਲਡਰਨ ਜੇਲ੍ਹ ਹੈ, ਉਹਦੇ ਵਿੱਚ 90% ਤੋਂ ਵੀ ਉੱਪਰ ਨੰਬਰ ਲੈ ਕੇ ਉਹ ਟੈਸਟ ਕਲੀਅਰ ਕੀਤਾ ਤੇ ਮੈਨੂੰ ਬਹੁਤ ਜ਼ਿਆਦਾ ਮਾਣ ਹੈ। ਤੇ ਵੈਸੇ ਵੀ ਪੜ੍ਹਾਈ ਦੇ ਨਾਲ ਨਾਲ ਜਿਹੜੀ ਉਹਦੀ ਸਿੰਸੀਅਰ ਹੈ, ਉਹ ਬਹੁਤ ਜ਼ਿਆਦਾ ਸਾਡਾ ਬਹੁਤ ਧਿਆਨ ਰੱਖਦਾ। ਤੇ ਮੈਂ ਇੱਕ ਹੈਂਡੀਕੈਪ ਦੇ ਹੋਣ ਨਾਤੇ ਮੇਰੇ ਹਸਬੈਂਡ ਵੀ ਥੋੜ੍ਹੇ ਬਿਮਾਰ ਹੋ ਗਏ ਸੀ। ਮੈਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੀ ਕਿ ਇਸ ਤਰ੍ਹਾਂ ਦੇ ਬੱਚੇ ਸਭ ਨੂੰ ਹੀ ਪਰਮਾਤਮਾ ਦੇਵੇ, ਜਿਸ ਤਰ੍ਹਾਂ ਦਾ ਮੇਰਾ ਬੱਚਾ ਹੈ। ਸੱਚਾ ਪਾਤਸ਼ਾਹ ਉਹਨੂੰ ਹੋਰ ਵੀ ਬੁਲੰਦੀਆਂ ਤੇ ਪਹੁੰਚਾਵੇ। ਮੈਂ ਧੰਨਵਾਦ ਕਰਦੀ ਨਿਰੰਕਾਰੀ ਮਿਸ਼ਨ ਦਾ, ਸਤਿਗੁਰੂ ਮਾਤਾ ਸੁਦੀਕਸ਼ਾ ਸੁਵਿੰਦਰ ਹਰਦੇਵ ਜੀ ਦਾ, ਜਿਹਦੀ ਛਤਰ ਛਾਇਆ ਹੇਠ ਇਹਨਾਂ ਬੱਚਿਆਂ ਨੇ ਆਪਣੀ ਪੜ੍ਹਾਈ ਕੀਤੀ ਤੇ ਸਤਸੰਗ ਨਾਲ ਜੁੜ ਕੇ ਸਾਰਾ ਮਾਣ ਮਹਿਸੂਸ ਕੀਤਾ ਤੇ ਮੈਂ
ਬਹੁਤ ਪਿਆਰ ਕਰਦਾ।
ਮੈਨੂੰ ਮਾਣ ਹੈ।
ਮਾਣ ਹੈ।
ਬਸ।
ਸਰ, ਮੇਰਾ ਨਾਮ ਸਮਦਿਸ਼ਾ ਹੈ ਔਰ ਮੈਂ ਸ਼ਮਨੀਤ ਦੀ ਵੱਡੀ ਸਿਸਟਰ ਹਾਂ ਤੇ ਮੈਂ ਇਹੀ ਕਹਿਣਾ ਚਾਹੁੰਦੀ ਕਿ ਅੱਜ ਸਾਡੇ ਲਈ ਬਹੁਤ ਜ਼ਿਆਦਾ ਬਲੈਸਡ ਮੂਮੈਂਟ ਆ ਔਰ ਪ੍ਰਾਊਡ ਵਾਲੀ ਗੱਲ ਆ ਕਿ ਉਹ ਨਿੱਕੀ ਜਿਹੀ ਏਜ ਵਿੱਚ ਜਸਟ 23 ਔਰ ਉਹਨੇ ਜੋ ਅੱਜ ਅਚੀਵ ਕੀਤਾ ਆ, ਔਰ ਜਿਸ ਇੱਕ ਛੋਟੇ ਜਿਹੇ ਕਾਲੇਵਾਲ ਬੀਤ ਤੋਂ, ਇੱਕ ਪੰਜਾਬ ਬੋਰਡ ਤੋਂ ਉੱਠ ਕੇ ਉਹਨੇ ਆਪਣੀ ਜਿਹੜੀ ਸਟੱਡੀ ਕੀਤੀ, ਫਿਰ ਕੈਨੇਡਾ ਜਾ ਕੇ ਗੌਰਮੈਂਟ ਜੋਬ ਲਈ, ਅਤੇ ਬਸ ਅਸੀਂ ਬਹੁਤ ਖੁਸ਼ ਹਾਂ। ਵਧਾਈਆਂ ਆ ਰਹੀਆਂ ਨੇ, ਸਾਰੇ ਵਧਾਈਆਂ ਦੇ ਰਹੇ, ਨਿਊਜ਼ 'ਚ ਚੱਲ ਰਿਹਾ, ਅਤੇ ਇੰਨੀ ਹੀ ਸਾਡੇ ਲਈ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਆ।
ਜੋ ਸ਼ਮਜੀਤ ਸਿੰਘ ਜੀ ਹੈ ਰਾਣਾ ਜੀ, ਇਹ ਮੇਰੇ ਦੋਹਤਾ ਹੈ। ਇਸ ਪਰਿਵਾਰ ਦੇ ਨਾਲ ਮੇਰੇ ਪਿਤਾ ਜੀ, ਸਾਡੇ ਬਾਬਾ ਜੀ, ਕਾਫੀ ਸਾਡਾ ਜਿਹੜਾ ਗੂੜ੍ਹਾ ਪਿਆਰ ਹੈ। ਅਸੀਂ ਇਹਨਾਂ ਦੇ ਜ਼ਮੀਨ ਦੇ ਨਾਲ ਜੁੜੇ ਹੋਏ, ਇਹਨਾਂ ਨਾਲ ਸਾਡਾ ਘਰ ਵਾਲਾ ਪਿਆਰ ਹੈ। ਅਸੀਂ ਇਹਨਾਂ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ, ਸਾਡੇ ਨਾਲ ਇਹਨਾਂ ਦਾ ਪਿਆਰ, ਇਹਨਾਂ ਨਾਲ ਸਾਡੇ ਨਾਲ ਪਿਆਰ ਹੈ। ਅਤੇ ਜਿਹੜਾ ਬੱਚਾ ਹੈ ਸ਼ਮਜੀਤ, ਬਹੁਤ ਹੀ ਅੱਛਾ ਬੱਚਾ ਜੀ, ਬਹੁਤ ਲਾਇਕ ਸੀ, ਬਹੁਤ ਸਮਝਦਾਰ ਸੀ। ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਨਸ਼ਿਆਂ ਦੇ ਨਾਲ ਜਾਂ ਹੋਰ ਕਿਸੇ ਜਾਂਦੇ, ਕਿਸੇ ਬੱਚੇ ਨਾਲ ਰਲਦਾ ਨਹੀਂ ਸੀ, ਨਾ ਇਹਨੇ ਕਦੀ ਨਸ਼ਾ ਕੀਤਾ। ਇਸ ਪਰਿਵਾਰ ਨੇ ਲੋਕਾਂ ਨੂੰ ਸੇਧ ਦਿੱਤੀ ਇਸ ਬੱਚੇ ਨੇ। ਮੈਂ ਕਹਿੰਦਾ ਪਰਮਾਤਮਾ ਨੇ ਇਸ ਬੱਚੇ ਨੂੰ ਜਿਸ ਤਰ੍ਹਾਂ ਕਾਮਯਾਬੀਆਂ ਦਿੱਤੀਆਂ, ਜਿਹੜੀ ਸਾਡਾ ਹੁਣ ਆਉਣ ਵਾਲਾ ਭਵਿੱਖ ਹੈ, ਸਾਡੀ ਜਵਾਨੀ ਹੈ, ਇਸ ਬੱਚੇ ਦੇ ਵੱਲ ਦੇਖ ਕੇ ਮਿਹਨਤ ਕਰਨ ਤਾਂ ਕਿ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣ ਅਤੇ ਆਪਣੀਆਂ ਮੌਜਾਂ ਮਾਣਨ। ਧੰਨਵਾਦ ਜੀ।
ਦੇਖੋ, ਸਾਡੇ ਪਿੰਡ ਲਈ ਬੜਾ ਖੁਸ਼ੀ ਦਾ ਦਿਨ ਹੈ। ਸ਼ਮਨੀਤ ਰਾਣਾ ਨੂੰ ਵਧਾਈ ਦੇਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਪਰਿਵਾਰ ਦੇ ਪਿਛੋਕੜ ਬਾਰੇ ਗੱਲ ਕਰਨਾ ਚਾਹੁੰਦਾ। ਰਾਣਾ ਬ੍ਰਿਜ ਸਿੰਘ, ਉਹਨਾਂ ਦੀ ਧਰਮ ਪਤਨੀ ਸਵਰਗਵਾਸੀ ਸੰਜੋਗਤਾ ਦੇਵੀ। ਜੇ ਆਪਾਂ ਦੇਖਦੇ ਸੀ ਬਚਪਨ ਤੋਂ ਹੀ, ਜਿਹੜੇ ਸ਼ਮਨੀਤ ਦੇ ਮਦਰ ਹੈ, ਉਹ ਮੇਰੇ ਕਲਾਸ ਫੈਲੋ ਨੀਨਾ ਰਾਣਾ, ਅਤੇ ਇਹ ਪਰਿਵਾਰ ਸ਼ੁਰੂ ਤੋਂ ਸਮਾਜ ਸੇਵਾ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ। ਜਿੱਥੇ ਵੀ ਅਸੀਂ ਬਚਪਨ ਦੇਖਦੇ ਸੀ ਵੀ ਲੋੜਵੰਦ ਦੀ ਸਹਾਇਤਾ ਕਰਨੀ ਇਸ ਪਰਿਵਾਰ ਦਾ ਪਹਿਲਾਂ ਦਿਨ ਹੀ ਫਰਜ਼ ਸਮਝਿਆ। ਅਤੇ ਉਸ ਤੋਂ ਅਗਲੀ ਗੱਲ ਜਿਹੜੀ ਹੈ, ਨੀਨਾ ਰਾਣਾ ਇਹ ਸਰੀਰਕ ਤੌਰ 'ਤੇ ਅਪਾਹਜ ਸੀਗੇ ਅਤੇ ਉਹਨਾਂ ਦਾ ਰਿਸ਼ਤਾ ਜਿਹੜਾ ਹਿਮਾਚਲ ਦੇ ਵਿੱਚ ਰਜੇਸ਼ ਰਾਣਾ ਜੀ ਨਾਲ ਜੁੜਿਆ, ਅਤੇ ਜਿਹੜੇ ਬੱਚੇ ਹੈ, ਬੱਚਿਆਂ ਨੇ ਵੀ ਉਹੀ ਕਲਚਰ ਫੋਲੋ ਕੀਤਾ। ਇਹ ਬੱਚੇ ਜਿਹੜੇ ਆ ਬੜੇ ਸੰਸਕਾਰੀ ਹੈ। ਪੜ੍ਹਾਈ ਦੇ ਵਿੱਚ ਜਿੱਥੇ ਹੁਸ਼ਿਆਰ ਸੀ, ਉੱਥੇ ਇਹ ਸੰਸਕਾਰਾਂ ਦੇ ਨਾਲ ਵੀ ਇਹਨਾਂ ਨੇ ਆਪਣਾ ਨਾਤਾ ਜੋੜ ਰੱਖਿਆ। ਮੈਂ ਇਹ ਗੱਲ ਵਿਸ਼ੇਸ਼ ਤੌਰ 'ਤੇ ਕਹਿਣੀ ਚਾਹੁੰਦਾ ਕਿ ਜਦੋਂ ਸ਼ਮਨੀਤ ਦੇ ਪਿਤਾ ਰਜੇਸ਼ ਜੀ ਬਿਮਾਰ ਹੋਏ, ਉਹ ਵਿਸ਼ੇਸ਼ ਤੌਰ 'ਤੇ ਤਿੰਨ ਵਾਰ ਆਪਣੇ ਪਿਤਾ ਨੂੰ ਦੇਖਣ ਦੇ ਲਈ ਇੱਥੇ ਪਹੁੰਚੇ, ਅਤੇ ਉਸ ਤੋਂ ਬਾਅਦ ਉਹਨੇ ਆਪਣੀ ਪੜ੍ਹਾਈ ਜਾਰੀ ਰੱਖ ਕੇ 6 ਸਾਲ ਦੇ ਵਿੱਚ ਇੱਥੋਂ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਸੱਤ ਸਮੁੰਦਰ ਪਾਰ ਤੱਕ ਜਿਹੜਾ ਇਹ ਅਹੁਦਾ ਯੂਥ ਸਰਵਿਸ ਅਫਸਰ ਦਾ ਪ੍ਰਾਪਤ ਕੀਤਾ। ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਮੈਂ ਮੀਡੀਆ ਦੇ ਰਾਹੀਂ ਸ਼ਮਨੀਤ ਨੂੰ ਵਧਾਈ ਦਿੰਦਾ ਹੋਏ ਕਹਿਣਾ ਚਾਹੁੰਦਾ, ਸਰਤਾਜ ਦੀਆਂ ਦੋ ਲਾਈਨਾਂ ਜਿਹੜੀਆਂ ਹੈਗੀਆਂ, ਹਾਲੇ ਤਾਂ ਸ਼ੁਰੂਆਤਾਂ ਨੇ ਰੱਬ ਦੇ ਬਖਸ਼ੇ ਕਾਜ ਦੀਆਂ, ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਸ਼ਮਨੀਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਹਾਲੇ ਸ਼ੁਰੂਆਤ ਹੈ, ਹਾਲੇ ਤੂੰ ਬਹੁਤ ਤਰੱਕੀਆਂ ਕਰਨੀਆਂ। ਸਾਨੂੰ ਜਿਹੜਾ ਪਿੰਡ ਲਈ ਮਾਣ ਪ੍ਰਾਪਤ ਹੈ, ਹੋਰ ਵੀ ਸਾਡੇ ਲਈ ਇਹ ਮਾਣ ਪ੍ਰਾਪਤ ਹੋਵੇ। ਅਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਉਹ ਆਪਣੀ ਮਿੱਟੀ ਨਾਲ ਜਿੱਦਾਂ ਪਹਿਲੇ ਜੁੜਿਆ ਬਚਪਨ ਤੋਂ, ਇਸੇ ਤਰ੍ਹਾਂ ਉਹ ਜੁੜਿਆ ਰਹੇ।
ਧੰਨਵਾਦ।
ਹਾਂਜੀ, ਮੈਂ ਰਚਨਾ ਦੇਵੀ ਕਾਲੇਵਾਲ ਬੀਤ ਜੀ। ਇਹ ਸ਼ਮਨੀਤ ਰਾਣਾ ਤੇ ਇਹਨਾਂ ਦੀ ਫੈਮਿਲੀ, ਇਹਨਾਂ ਦਾ ਸਾਡੇ ਨਾਲ ਬਹੁਤ ਪਿਆਰ ਹੈ, ਜਾਣੀ ਕਿ ਇਹ ਬੱਚਾ ਮੇਰੇ ਕੋਲ, ਜਾਣੀ ਕਿ ਮੈਂ 12 ਸਾਲ ਪੜ੍ਹਾਇਆ ਜੀ ਇੱਥੇ, ਤੇ ਬੱਚਾ ਮੇਰੇ ਕੋਲ ਪੜ੍ਹਿਆ, ਕਾਫੀ ਲਾਇਕ ਸੀਗਾ ਤੇ ਅੱਜ 6 ਸਾਲ ਤੋਂ ਕੈਨੇਡਾ, ਅੱਜ ਉਹਨੂੰ ਬਹੁਤ ਉੱਥੇ ਜਾਣੀ ਕਿ ਨਾਮ ਬਣਾਇਆ ਉਹਨੇ ਆਪਣਾ। ਸਾਰਿਆਂ ਨੂੰ ਬਹੁਤ ਵਧਾਈਆਂ। Thank you.
ਦੇਖੋ ਜੀ, ਮੇਰੀ ਉਮਰ 85 ਸਾਲ ਹੈ ਤੇ ਇਹ ਮੇਰਾ ਦੋਹਤਾ ਹੈ ਸ਼ਮਨੀਤ, ਤੇ ਪਾਲਿਆ ਤਾਂ ਪਰਮਾਤਮਾ ਨੇ ਹੀ ਹੈ, ਪਰ ਮੈਨੂੰ ਇਸ ਚੀਜ਼ ਦੀ ਖੁਸ਼ੀ ਬਹੁਤ ਜ਼ਿਆਦਾ ਹੈਗੀ ਹੈ ਕਿ ਇਸ ਨੇ ਆਪਣੀ ਜਿਹੜੀ ਤਰੱਕੀ ਕੀਤੀ ਹੈ, ਸਾਡਾ ਕਹਿਣਾ ਮੰਨਿਆ। ਇਸ ਕਰਕੇ ਇਹ ਮੈਨੂੰ ਬਹੁਤ ਹੀ ਇਹ ਪਿਆਰਾ ਲੱਗਦਾ ਤੇ ਇਹਦੇ ਵਿੱਚ ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਤੇ ਜਿਹੜਾ ਸਾਡਾ ਇਹਦਾ ਢਾਂਚਾ ਹੈ, ਇਹ ਵੀ ਸਰਕਾਰ ਦਾ, ਇਹ ਵੀ ਬਹੁਤ ਵਧੀਆ ਹੈ, ਇਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡਾ ਐਜੂਕੇਸ਼ਨ ਡਿਪਾਰਟਮੈਂਟ ਇੰਨਾ ਵਧੀਆ ਹੈਗਾ ਕਿ ਇਹਦੇ ਨਾਲ ਇੱਥੇ ਪੜ੍ਹ ਕੇ ਉੱਥੇ ਸਾਰੇ ਟੈਸਟ ਪਾਸ ਕੀਤੇ, ਜਦ ਕਿ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਇਹ ਸੰਤ ਨਿਰੰਕਾਰੀ ਸਕੂਲ 'ਚ ਪੜ੍ਹਿਆ। ਉਹ ਵੀ ਐਜੂਕੇਸ਼ਨ ਬੋਰਡ ਦਾ, ਪੰਜਾਬ ਐਜੂਕੇਸ਼ਨ ਬੋਰਡ ਦਾ ਸੀ। ਉਹਦੇ ਬਾਅਦ ਉਹ ਪੜ੍ਹਿਆ, ਫਿਰ ਇਹ ਪਲੱਸ 2 ਕੀਤੀ ਹੈ ਆਦਰਸ਼ ਸਕੂਲ ਦੇ ਵਿੱਚ, ਸੜੋਏ ਵਿੱਚ। ਉਸ ਤੋਂ ਬਾਅਦ ਕੈਨੇਡਾ ਚਲੇ ਗਿਆ। ਕੈਨੇਡਾ ਜਾ ਕੇ ਉਸਨੇ ਫਿਰ ਵਧੀਆ ਢੰਗ ਨਾਲ ਉਹ ਪੜ੍ਹਾਈ ਕੀਤੀ। ਜੋ ਉੱਥੇ ਦੇ ਰੂਲ ਸੀਗੇ, ਉਹ ਰੂਲ ਸਾਰੇ ਫੋਲੋ ਕੀਤੇ।
ਬੜੀ ਬੜੀਆਂ ਵਧਾਈਆਂ ਜੀ ਤੁਹਾਨੂੰ ਵੀ, ਤਾਂ ਉਹਨਾਂ 'ਚ ਵੀ ਸਾਨੂੰ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।